ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਠੀਕ ਹੋਵੋਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਅੱਜ ਮੈਂ ਆ ਗਿਆ ਸਕੂਲੋਂ, ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਮੇਰੇ ਹੱਥ 'ਚ ਹੈਗੀ ਹੈ ਬਰਫੀ।
ਅੱਜ ਮੈਂ ਆ ਗਿਆ ਸਕੂਲੋਂ। ਸਕੂਲ ਰੋਜ਼ ਆਉਂਦਾ ਤੇ ਹੁਣ ਮੈਂ ਆਇਆ ਸਕੂਲੋਂ।
ਹੁਣ ਮੈਂ ਸਕੂਲੋਂ ਤੇ ਅਹ ਜਿਹੜੀ ਮੇਰੇ ਹੱਥ 'ਚ ਬਰਫੀ ਸੀ ਉਹ ਮੂੰਹ 'ਚ ਚਲੀ ਗਈ।
ਆਉਂਦਿਆਂ ਹੀ ਪੇਟ ਪੂਜਾ ਕਰਨੀ ਵੰਸ਼ਦੀਪ ਨੇ ਕਰਤੀ ਸਟਾਰਟ, ਤੇ ਪਹਿਲਾਂ ਖਾਧੀ ਨੇ ਬਰਫੀ, ਤੇ ਹੁਣ ਵੰਸ਼ਦੀਪ ਕੀ ਕੀ ਆ?
ਤੇ ਹੁਣ ਪੀਊਂਗਾ ਜੂਸ ਤੇ ਖਾਊਂਗਾ ਪ੍ਰਿੰਗਲਸ।
ਆਹ ਕੀ ਆ? ਪ੍ਰਿੰਕਲਸ ਕੀ ਹੁੰਦੇ ਆ ਇਹ? ਇਹਨੇ ਕੱਲ ਮੈਥੋਂ ਮੰਗਾਏ ਆ ਜੀ ਪ੍ਰਿੰਕਲਸ Lays type.
Lay's type.
ਨੇੜੇ ਆ ਕੇ ਦਿਖਾਈ ਮਾੜੇ ਜੇ ਇਹ ਪ੍ਰਿੰਕਲਸ। ਇੱਕ ਮਿੰਟ, ਹੌਲੀ ਯਾਰ, ਹੌਲੀ ਦਿਖਾ ਮਾੜੇ। ਪ੍ਰਿੰਕਲਸ ਆ ਇਹ। ਉਹ ਯਾਰ ਸਹੀ, ਚਲ ਕੋਈ ਨਹੀਂ। ਪ੍ਰਿੰਕਲਸ ਆ ਲੇਜ਼ ਵਰਗੇ ਹੁੰਦੇ ਆ ਜੀ ਦੋਸਤੋ। ਇਹਨੂੰ ਬੜੇ ਪਸੰਦ ਆ, ਇਹ ਖਾਂਦਾ ਇਹ ਵਾਲੇ ਲੇਜ਼ ਵੀ ਵੈਸੇ ਪਸੰਦ। ਲੇਜ਼ ਤੈਨੂੰ ਕਿਹੜੇ ਪਸੰਦ ਆ ਵੈਸੇ?
Blue and red.
blue ਵਾਲੇ ਲੇਜ਼ ਪਸੰਦ ਆ And red. Blue ਤੇ ਰੈੱਡ ਲੇਜ਼ ਪਸੰਦ ਆ ਇਹਨੂੰ।
ਇੰਡੀਅਨ ਮੈਜਿਕ ਤੇ ਸਪੈਨਿਸ਼ ਮੈਜਿਕ।
ਠੀਕ ਹੈ। ਤੇ ਆ ਰੀਅਲ ਦਾ ਜੂਸ ਇਹਨੂੰ ਮੈਂ ਕੱਲ ਲਿਆ ਕੇ ਦਿੱਤਾ ਸੀਗਾ, ਇਹਨੂੰ ਬੜਾ ਪਸੰਦ ਆਇਆ ਕਿਉਂਕਿ ਕੋਲਡ ਡਰਿੰਕ ਜ਼ਿਆਦਾ ਪੀਂਦਾ ਸੀ ਇਹ।
Mix fruit.
ਹਾਂ, ਮਿਕਸ ਫਰੂਟ ਆ, ਕੋਲਡ ਡਰਿੰਕ ਜ਼ਿਆਦਾ ਪੀਂਦਾ ਸੀ। ਇਹਨੂੰ ਅਸੀਂ ਸਾਰੇ ਲੜੇ ਆ। ਵੈਸੇ ਤਾਂ ਇਹ ਜੂਸ ਡੱਬੇ ਵਾਲਾ ਬਾਹਲਾ ਵਧੀਆ ਨਹੀਂ ਹੈਗਾ, ਚਲ ਫਿਰ ਵੀ ਕੋਲਡ ਡਰਿੰਕਸ ਨਾਲੋਂ ਥੋੜਾ ਜਿਹਾ ਚੰਗਾ ਮੇਰੇ ਹਿਸਾਬ ਨਾਲ ਹੈਗਾ। ਵੈਸੇ ਇਹਨੂੰ ਓਰੀਜਨਲ ਜੂਸ ਪਿਆਇਆ ਕਰਨਾ ਹੁਣ ਇਹਨੂੰ ਸ਼ਹਿਰ ਜਾ ਕੇ, ਫਰੈਸ਼ ਜੂਸ ਇਹਨੂੰ ਕਹਿੰਦੇ ਆ। ਤੇ ਪਰ ਇਹਨੂੰ ਕੋਲਡ ਡਰਿੰਕਸ ਤੋਂ ਹਟਾਉਣ ਦੇ ਲਈ ਆਪਾਂ ਜਿਹੜਾ ਰੀਅਲ ਦਾ ਜੂਸ ਇਹਨੂੰ ਕੱਲ ਲਿਆ ਕੇ ਦਿੱਤਾ ਤੇ ਇਹਨੂੰ ਪਸੰਦ ਵੀ ਆਇਆ। ਵੰਸ਼, ਤੈਨੂੰ ਕਿੱਦਾਂ ਲੱਗਾ ਇਹ ਵਾਲਾ ਜੂਸ?
ਬਹੁਤ ਹੀ ਜ਼ਿਆਦਾ ਵਧੀਆ।
ਬਹੁਤ ਵਧੀਆ ਲੱਗਾ। ਤੇ ਦੋਸਤੋ ਹੁਣੇ ਹੁਣੇ ਆਇਆ ਵੰਸ਼, ਦੇਖ ਸਕਦੇ ਹੋ ਪੌਣੇ ਚਾਰ ਹੋ ਗਏ ਆ, ਵਿਚਾਰਾ ਘੰਟਾ ਡੇਢ ਘੰਟਾ ਰਸਤੇ 'ਚ ਲੱਗ ਜਾਂਦਾ ਇਹਨੂੰ। ਤੇ ਪੜ੍ਹ ਕੇ ਗਰਮੀ 'ਚ ਆਇਆ ਤੇ ਜਿਹੜੀਆਂ ਜਰਾਬਾਂ ਜਰੂਬਾਂ ਦੀਆਂ ਭਿੱਜੀਆਂ ਪਈਆਂ, ਆਹ ਦੇਖੋ ਡਰੈਸ ਇਹਦੀ ਵਿਚਾਰੇ ਦੀ ਭਿੱਜੀਆਂ ਪਈਆਂ ਜਰਾਬਾਂ ਜਰੂਬਾਂ, ਇੰਨਾ ਪਸੀਨਾ ਆਇਆ ਪਿਆ ਸੀ ਵੈਨ ਦੇ ਵਿੱਚ। ਤੇ ਹੁਣ ਵੰਸ਼ ਕਰਦੀਪ ਕਰੂ ਰੈਸਟ, ਨਾਲੇ ਖਾਊ ਚੀਜ਼ੀਆਂ, ਤੇ ਉਸ ਤੋਂ ਬਾਅਦ ਵੰਸ਼ਦੀਪ ਕੀ ਕਰਨਾ ਆਪਾਂ?
ਉਸ ਤੋਂ ਬਾਅਦ ਆਪਾਂ ਕੁਛ ਹੋਰ ਕਰਾਂਗੇ।
ਹਾਂ, ਪੁਸ਼ਅਪ ਕਰਨੇ। ਤੇ ਆਹ ਦੇਖੋ ਬੈਗ ਬੂਗ ਰੱਖਿਆ ਪਿਆ ਨੇ ਤੇ ਟੀਵੀ ਆਉਂਦਾ ਲਾਲ ਦਾ, ਉਹਦੇ ਫੇਵਰਟ ਸ਼ੋਜ਼। ਤੇ ਚਲੋ ਵੰਸ਼ਦੀਪ ਨੂੰ ਥੋੜੀ ਕਰਾਉਣੇ ਰੈਸਟ ਤੇ ਫੇਰ ਆਪਾਂ ਹੋਰ ਕਰਾਂਗੇ ਤੁਹਾਡੇ ਨਾਲ ਗੱਲਾਂ ਬਾਤਾਂ।
ਗੱਲਾਂ ਬਾਤਾਂ
ਬਣੇ ਰਹੋ ਦੋਸਤੋ ਸਾਡੇ।
ਨਾਲ।
ਤੇ ਹਾਂਜੀ ਦੋਸਤੋ, ਸ਼ਾਮ ਦਾ ਹੋ ਚੁੱਕਿਆ ਸਮਾਂ ਤੇ ਵੱਜ ਚੱਲੇ ਨੇ ਛੇ। ਆਪਾਂ ਚੱਲੇ ਗਰਾਊਂਡਾਂ ਵੱਲ ਨੂੰ ਤੇ ਫੇਰ ਆ ਕੇ ਜਿਹੜਾ ਪੀਹਣ, ਆਪਾਂ ਪੀਹਣ ਵੀ ਰੱਖ ਕੇ ਆਉਣਾ ਜਾ ਕੇ ਚੱਕੀ ਤੇ ਆਟਾ ਪੀਹਣ ਲਈ। ਆ ਦੇਖੋ ਕੱਲ ਕਣਕ ਧੋਤੀ ਸੀ, ਉੱਤੋਂ ਦੀ ਪੈ ਗਿਆ ਥੋੜਾ ਜਿਹਾ ਮੀਂਹ, ਇਹਦੇ ਮੀਂਹ ਦੇ ਨਾਲ ਹੋ ਗਈ ਖਰਾਬ। ਤੇ ਖਰਾਬ ਨਹੀਂ ਕਹਿੰਦੇ, ਮਤਲਬ ਥੋੜੇ ਕਣੀਆਂ ਜਿਹੀਆਂ ਪਈਆਂ, ਫੇਰ ਆਪਾਂ ਨੂੰ ਸੁਕਾਤੀ ਹੈ ਸਵਾਰ ਕੇ ਫਰੋਲ ਫਰੂਲ ਕੇ। ਅੱਜ ਤਾਂ ਕੱਲ ਧੁੱਪ ਲਵਾਤੀ ਸਿੱਧੀ, ਅੱਜ ਪੂਰਾ ਦਿਨ ਧੁੱਪ ਲਵਾਤੀ ਹੈ। ਤੇ ਹੁਣ ਆਪਾਂ ਰੱਖ ਕੇ ਆਵਾਂਗੇ ਪੀਹਣ ਬਾਨਾ ਤੇ ਬਣਾ ਕੇ ਖਾਵਾਂਗੇ ਦਾ ਆਟਾ ਦੋਸਤੋ। ਤੇ ਹੁਣ ਪਹਿਲਾਂ ਆਪਾਂ ਚੱਲਦੇ ਹਾਂ ਸਕੂਲ 'ਚ, ਕਿਉਂਕਿ ਸਕੂਲ 'ਚ ਤੁਹਾਨੂੰ ਲੈ ਕੇ ਜਾ ਕੇ ਇੱਕ ਬੜੀ ਵੱਡੀ ਖੁਸ਼ਖਬਰੀ ਦੇਣੀ ਆ। ਤੇ ਖੁਸ਼ਖਬਰੀ ਕੀ ਆ ਤੁਹਾਨੂੰ ਸਕੂਲ 'ਚ ਜਾ ਕੇ ਦੱਸਦੇ ਹਾਂ। ਚਲੋ ਆਜੋ, ਬਣੇ ਰਹੋ ਮੇਰੇ ਨਾਲ, ਚੱਲਦੇ। ਮੋਟਰਸਾਈਕਲ ਆਪਣਾ ਆ ਗਿਆ, ਡੈਡੀ ਗਏ ਸੀ ਖੇਤ ਤੇ ਆਪਾਂ ਚੱਲਦੇ ਹਾਂ ਹੁਣ ਤੇ ਚੱਲ ਕੇ ਤੁਹਾਨੂੰ ਦੱਸਦੇ ਹਾਂ ਸਕੂਲ 'ਚ ਗੱਲਬਾਤ ਕਰਦੇ ਹਾਂ ਉੱਥੇ, ਆਜੋ। ਤੇ ਲਓ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਸਕੂਲ ਦੇ ਵਿੱਚ ਤੇ ਆਪਾਂ ਤੁਹਾਨੂੰ ਦੱਸਦੇ ਹਾਂ ਇੱਥੇ ਖੁਸ਼ਖਬਰੀ ਕੀ, ਜਿਸ ਤਰ੍ਹਾਂ ਤੁਹਾਡੇ ਘਰੇ ਦੱਸੀ ਸੀ ਗੱਲਬਾਤ। ਤੇ ਆਹ ਦੇਖ ਲਓ ਮੁੰਡੇ ਆ ਚੁੱਕੇ ਆ। ਹਾਂ ਵੀ ਮੁੰਡੇ, ਕਿੱਦਾਂ ਲੱਗੇ ਨੀ ਖੇਡਣ ਹਜੇ ਕ੍ਰਿਕਟ?
ਠੀਕ ਆ।
ਚਾਲੂ ਹੀ ਆ ਕੰਮ।
ਚਾਲੂ ਹੀ ਆ। ਕਿੰਨੇ ਵਜੇ ਆਏ ਇਹਨਾਂ ਨੇ ਗਰਾਊਂਡ 'ਚ? ਮੈਨੂੰ ਤਾਂ ਯਾਰ ਬਹੁਤ ਟਾਈਮ ਹੋ ਗਿਆ ਗਰਾਊਂਡ ਆਏ ਨੂੰ। ਕਿੰਨੇ ਵਜੇ ਆਉਂਦੇ ਨੇ ਗਰਾਊਂਡ 'ਤੇ ਤੁਸੀਂ?
ਪੰਜ ਛੇ ਕੁ ਵਜੇ ਆ ਜਾਂਦੇ।
ਛੇ ਵਜੇ ਆ ਜਾਂਦੇ। ਕਿੰਨੇ ਜਾਣੇ ਹੋ ਜਾਂਦੇ ਆ?
ਵਾਹਵਾ ਜਾਣੇ ਹੁੰਦੇ ਆ।
ਠੀਕ ਹੈ। ਤੇ ਆਪਾਂ ਦੱਸਣ ਲਈ ਆਏ ਸੀ ਖੁਸ਼ਖਬਰੀ ਇੱਥੇ ਵੀਡੀਓ ਦੇ ਵਿੱਚ ਆਪਣੀ 'ਚ। ਤੁਹਾਨੂੰ ਪਤਾ ਖੁਸ਼ਖਬਰੀ ਕੀ ਆਉਣ ਵਾਲੇ ਅੱਠ, ਨੌ ਤੇ ਦਸ ਤਰੀਕ ਨੂੰ?
ਹਾਂਜੀ, ਉਹ ਮੈਚ ਟੂਰਨਾਮੈਂਟ ਦਾ।
ਹਾਂ, ਆਪਣੇ ਪਿੰਡ ਹੈਗਾ ਕ੍ਰਿਕਟ ਦਾ ਟੂਰਨਾਮੈਂਟ ਜੀ, ਜਿਹੜਾ ਹੈਗਾ ਅੱਠ, ਨੌ ਤੇ ਦਸ ਅਗਸਤ ਨੂੰ। ਆ ਜਾਓ ਵੀ ਨਾਲ ਮਿੱਤਰੋ। ਤੇ ਦੋਸਤੋ, ਟੂਰਨਾਮੈਂਟ ਆਪਣੇ ਪਿੰਡ ਕ੍ਰਿਕਟ ਦਾ ਬਹੁਤ ਤਕੜਾ ਅੱਠਵਾਂ ਟੂਰਨਾਮੈਂਟ ਕਰਾਉਣ ਜਾ ਰਹੇ ਆ। ਪਿੰਡ ਵਾਸੀ ਸਾਰੇ ਸਹਿਯੋਗ, ਸਾਰੇ ਪਿੰਡ ਵਾਸੀਆਂ ਦਾ ਸਹਿਯੋਗ ਆ, ਐਨ ਆਰ I ਵੀਰਾਂ ਭਰਾਵਾਂ ਦਾ ਸਹਿਯੋਗ ਸਾਰਿਆਂ ਦਾ। ਹਾਂਜੀ,
ਜੇ
ਚੈਨਲ ਨੂੰ ਸਬਸਕ੍ਰਾਈਬ ਸਬਸਕ੍ਰਾਈਬ ਕਰਨਾ ਬਹੁਤ ਚੈਨਲ ਨੂੰ, ਬਾਏ ਕਰਨਾ ਦਾ ਫਾਇਦਾ ਤੇ ਕਰ ਦੇਗਾ। ਠੀਕ ਹੈ। ਤੇ ਆਪਾਂ ਆ ਗਏ ਗਰਾਊਂਡ 'ਚ, ਤੁਹਾਨੂੰ ਗਰਾਊਂਡ ਪਹਿਲਾਂ ਸਕੂਲ ਦਿਖਾਉਂਦੇ ਆ ਪਿੰਡ ਦਾ। ਦੇਖੋ, ਪਿੰਡ ਦਾ ਸਕੂਲ ਬਹੁਤ ਘੈਂਟ ਆ ਦੋਸਤੋ। ਇੱਕ ਪਹਿਲਾਂ ਵੀ ਵੀਡੀਓ ਪਾਈ ਸੀ ਸਕੂਲ ਦੀ ਜਦੋਂ ਚੈਨਲ ਸਟਾਰਟ ਕੀਤਾ ਸੀਗਾ, ਤੇ ਜਿਹੜੀ ਇੱਥੇ ਸਕੂਲ ਦੀ ਆਪਣੇ ਪਿੰਡ ਵਾਸੀਆਂ ਵੱਲੋਂ ਤੇ ਮਾਸਟਰਾਂ ਵੱਲੋਂ ਸਾਰਿਆਂ ਸਹਿਯੋਗ ਨਾਲ ਸਕੂਲ ਦੀ ਬਹੁਤ ਹੀ ਸਾਂਭ ਸੰਭਾਲ ਕੀਤੀ ਗਈ। ਸਕੂਲ ਬਹੁਤ ਵਧੀਆ ਹੈਗਾ ਤੇ ਗਵਰਨਮੈਂਟ ਹਾਈ ਸਮਾਰਟ ਸਕੂਲ ਜਿਹੜਾ ਆਪਣੇ ਪਿੰਡ ਦਾ ਦੋਸਤੋ, ਤੁਸੀਂ ਦੇਖ ਸਕਦੇ ਹੋ। ਤੇ ਬੜੇ ਸੋਹਣੇ ਬੂਟੇ ਬਾਟੇ ਲਾ ਕੇ ਤੇ ਡੈਕੋਰੇਸ਼ਨ ਕੀਤੀ ਗਈ ਹੈ ਤੇ ਬੜੀ ਸਾਂਭ ਸੰਭਾਲ ਆ। ਤੇ ਆਪਾਂ ਕੀ ਆ ਹੈ
ਇਹਨਾਂ ਕੋ ਆਓ, ਤੁਹਾਨੂੰ ਖਿਡਾਰੀਆਂ ਨੂੰ ਮਿਲੋ।
ਖਿਡਾਰੀਆਂ ਨਾਲ ਮਿਲਾਵਾਂਗੇ ਸਾਰਿਆਂ ਨਾਲ। ਆਪਣਾ ਮੁੰਡਾ ਵੇਖੋ ਆਪਣੇ ਨਾਲ ਨਾਲ ਆ ਰਿਹਾ। ਚੈਨਲ ਨੂੰ ਸਬਸਕ੍ਰਾਈਬ ਕਰਨਾ, Guri vlogger ਟ੍ਰਿਪਲ ਨਾਈਨ, ਠੀਕ ਹੈ?
ਓਕੇ ਜੀ।
ਠੀਕ ਹੈ। ਤੇ ਆ ਦੇਖੋ ਦੋਸਤ ਆਪਣੇ ਨਾਲ ਨਾਲ ਆ ਤੇ ਆਪਾਂ ਤੁਹਾਨੂੰ ਸਕੂਲ ਦਾ ਕਰਾ ਰਹੇ ਹਾਂ। ਮੈਂ ਨਾ ਆਪਾਂ ਨੂੰ ਸੁਜੈਸਟਿੰਗ ਕਰ ਰਹੇ ਆ ਆਪਾਂ, ਪਹਿਲਾਂ ਤੁਹਾਨੂੰ ਸਕੂਲ ਦਾ ਸਾਰਾ ਏਰੀਆ ਦਿਖਾ ਦਈਏ ਦੋਸਤੋ, ਫਿਰ ਤੁਹਾਨੂੰ ਦਿਖਾਉਂਦੇ ਆ ਗਰਾਊਂਡ ਵੀ। ਇੱਥੇ ਲੱਗਣੀਆਂ ਰੌਣਕਾਂ ਅੱਠ, ਨੌ ਅਤੇ ਦਸ ਤਰੀਕ ਨੂੰ। ਸਾਰੇ ਹਮ ਹਮਾ ਕੇ ਪਹੁੰਚੋ ਦੋਸਤੋ, ਰੌਣਕ ਮੇਲਾ ਲਾਇਓ ਤੇ ਸ਼ਾਨ ਵਧਾਇਓ ਆਪਣੇ ਟੂਰਨਾਮੈਂਟ ਦੀ। ਤੇ ਆ ਸਾਰੇ ਮੁੰਡੇ ਦੇਖੋ ਖੇਡਣ ਆਏ ਅੱਜ ਤੇ ਖੇਡ ਰਹੇ ਇੱਥੇ। ਆ ਆਪਣਾ ਗਰਾਊਂਡ ਆ ਜੀ ਪਿੰਡ ਦਾ। ਤੁਹਾਨੂੰ ਪਿੱਚ ਤੇ ਵੀ ਲੈ ਕੇ ਚੱਲਦੇ ਜਿਹੜੀ ਪਿੱਚ ਤੇ ਟੂਰਨਾਮੈਂਟ ਹੋਣਾ। ਤੇ ਜਿਹੜੇ ਨਵੇਂ ਮੁੰਡੇ ਉੱਠ ਰਹੇ ਨੇ ਕ੍ਰਿਕਟ ਖੇਡਣ ਲਈ। ਇੱਧਰ ਕਬੱਡੀ ਦੇ ਮੈਚ ਵੀ ਲੱਗੇ ਪਏ ਨੇ, ਤੁਸੀਂ ਦੇਖ ਸਕਦੇ ਹੋ। ਆ ਖਿੱਚ ਕੇ।
ਕਬੱਡੀ ਪਲੇਅਰ ਖਿੱਚ ਕੇ।
ਠੀਕ ਹੈ, ਫਿਰ ਮੁੰਡੇ ਮਿਹਨਤਾਂ ਕਰ ਰਹੇ ਨੇ, ਚਲੋ ਵਧੀਆ ਗੱਲ ਆ, ਖੇਡਣਾ ਚਾਹੀਦਾ। ਤੇ ਤੁਸੀਂ ਨਹੀਂ ਖੇਡਦੇ ਅੱਜ?
ਜੀ ਅਸੀਂ ਜੀ ਜੀ ਛੁੱਟੀ ਆ ਜੀ ਅੱਜ।
ਛੁੱਟੀ ਅੱਜ?
ਜੀ ਹਾਂਜੀ।
ਕਿਤੇ ਮੈਚ ਮੂਚ ਲਾ ਕੇ ਆਏ ਕਿਸੇ ਪਾਸੇ?
ਜੀ ਹਾਂਜੀ।
ਇੱਥੇ ਅੱਗੇ ਆਓ, ਪਿੱਛੇ ਭਾਈ ਜਗ੍ਹਾ ਤੋਂ ਨਹੀਂ ਦੱਸ ਯਾਰ, ਕਮਾ ਡਰਦੇ ਆ, ਕੋਈ ਚੀਜ਼ ਨਿਕਲਦੀ ਵਿੱਚੋਂ ਡਰਾਉਣ ਵਾਲੀ ਇਹਦੇ ਹੈਂ। ਤੇ ਆ ਤੁਹਾਡੀ ਸਾਰਿਆਂ ਦੀ ਸੇਖਵਾਂ ਦੇ ਆਉਣ ਵਾਲੇ ਪਲੇਅਰ ਆ ਸਾਰੇ ਸੇਖਵਾਂ ਦੇ। ਆ ਦੇਖੋ ਮੁੰਡੇ ਆਉਣ ਵਾਲੀ ਸੇਖਵਾਂ ਦੀ ਵੱਡੀ ਟੀਮ, ਕੋਈ ਕਬੱਡੀ ਖੇਡੂਗਾ, ਕੋਈ ਖੇਡੂਗਾ ਕ੍ਰਿਕਟ, ਫੁੱਟਬਾਲ ਵੀ ਖੇਡਦੇ ਆ।
ਇਹਨਾਂ ਨੇ
ਤੁਹਾਨੂੰ ਆਪਾਂ ਗਰਾਊਂਡ 'ਚ ਲੈ ਕੇ ਚੱਲਦੇ ਆ, ਟੇਕ ਕੇ ਮੱਥਾ, ਕਿਉਂਕਿ ਆਪਾਂ ਵੀ ਇਸ ਗਰਾਊਂਡ 'ਚ ਬਹੁਤ ਕ੍ਰਿਕਟ ਖੇਡੀ ਹੈ ਦੋਸਤੋ।
ਆਇਓ ਖੇਡੀਏ।
ਤੇ ਹੁਣ ਇਹ ਨਵੇਂ ਮੁੰਡੇ ਖੇਡ ਰਹੇ ਨੇ। ਟੂਰਨਾਮੈਂਟ ਬੜੇ ਲਾਏ ਤੇ ਬੜੇ ਖੇਡੇ ਨੇ ਆਪਦੇ ਸਮੇਂ ਦੇ ਵਿੱਚ। ਤੇ ਹੁਣ ਆਪਾਂ YouTube ਤੇ ਕੋਸ਼ਿਸ਼ ਕਰਦੇ ਹਾਂ ਵੀਡੀਓ ਬਣਾ ਕੇ ਦਿਖਾਉਣ ਦੀ ਤੁਹਾਨੂੰ।
ਤੇ ਆ ਆਪਣੀ ਕਾਲੂ, ਕਿੱਦਾਂ, ਠੀਕ ਠਾਕ ਆ? ਤਿਆਰੀ ਟੂਰਨਾਮੈਂਟ ਦੀ? ਠੀਕ ਹੈ। ਇਹ ਸਾਡੇ ਫਾਸਟ ਬਾਲਰ ਆ ਕਾਲੂ, ਆਪਣੇ ਪਿੰਡ ਦਾ ਦੋਸਤ ਵੀ, ਆਪਣਾ ਗਵਾਂਢੀ। ਆਹ ਪੈਚ ਆ ਦੋਸਤੋ ਜਿੱਥੇ ਟੂਰਨਾਮੈਂਟ ਖੇਡਿਆ ਜਾਣਾ, ਤੇ ਦੇਖ ਲਓ ਪੱਕੀ ਪੈਚ ਆ ਤੇ ਟੂਰਨਾਮੈਂਟ ਲੱਗਣਗੀਆਂ। ਦੁਬਾਰਾ ਫੇਰ ਦੱਸਦੇ, ਅੱਠ, ਨੌਂ ਤੇ ਦਸ ਅਗਸਤ ਨੂੰ ਪਿੰਡ ਸੇਖਵਾਂ ਵਿੱਚ ਲੱਗਣੀਆਂ ਰੌਣਕਾਂ। ਇੱਥੇ ਤੁਹਾਨੂੰ ਦਿਖਾਵਾਂਗੇ, ਆਪਾਂ ਵੀ ਕੁਝ ਲਾਈਵ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਟੂਰਨਾਮੈਂਟ ਤੁਹਾਨੂੰ ਦਿਖਾਵਾਂਗੇ ਸਾਰਾ। ਤੇ ਕਿਹੜੇ ਚੈਨਲ ਤੇ ਲਾਈਵ ਆਉਣਾ, ਤੁਸੀਂ ਪੋਸਟਾਂ ਵੇਖ ਲੈਣੇ, ਪੋਸਟ ਵੀ ਪਾ ਦਾਂਗੇ ਆਪਾਂ ਕਿਸੇ ਦਿਨ। ਤੇ ਆਹ ਵੇਖੋ ਬੱਚੇ ਖੇਡ ਰਹੇ ਆ ਮੁੰਡੇ ਕਬੱਡੀ। ਆਹ ਦੇਖੋ ਇਹ ਮੁੰਡੇ ਕਬੱਡੀ ਖੇਡ ਰਹੇ ਸਾਰੇ। ਆ ਸਾਰੇ ਪਲੇਅਰ ਹੀ ਆ ਜਿੰਨੇ ਮੇਰੇ ਦੁਆਲੇ ਫਿਰਦੇ ਆ ਸਾਰੇ। YouTube ਤੇ ਪਾਵਾਂਗੇ, YouTube ਤੇ ਪਾਵਾਂਗੇ ਬਈ। ਕਿੱਦਾਂ ਮੁੰਡਿਓ, ਠੀਕ ਠਾਕ ਆ? ਕਿਰਪਾ ਹੀ ਚਾਹੀਦੀ ਆ। ਆ ਮੁੰਡੇ ਕਰ ਰਹੇ ਆ ਮਿਹਨਤ ਦੋਸਤੋ। ਦੇਖੋ ਕ੍ਰਿਕਟ ਦਾ ਵੀ ਤੁਸੀਂ ਦੇਖ ਸਕਦੇ ਹੋ। ਮੈਂ ਸੋਚਿਆ ਗਰਾਊਂਡ 'ਚ ਜਾਵਾਂਗੇ ਤੇ ਆਪਾਂ ਆਏ ਸੀ ਮੁੰਡਿਆਂ ਕੋਲ। ਆ ਸਾਰੇ ਦੇਖੋ ਆਪਣੇ ਨਾਲ ਨਾਲ ਫਿਰਦੇ ਸਾਰੇ, ਕਹਿੰਦੇ ਥੋੜਾ ਚੈਨਲ ਵੀ ਸਬਸਕ੍ਰਾਈਬ ਕਰਾਂਗੇ ਤੇ ਵੀਡੀਓ ਨੂੰ ਲਾਈਕ ਵੀ ਕਰਾਂਗੇ। ਸਾਰੇ ਵਲੌਗ ਵੇਖੋਗੇ ਮਰਲੇ ਜਾ ਕੇ ਮੁੰਡਿਓ? ਓਕੇ, thank you ਸਾਰਿਆਂ ਦਾ। ਦੋਸਤੋ ਗਰਾਊਂਡ 'ਚ ਫੇਰ ਇੱਕ ਵਾਰੀ ਝਾਕ ਮਾਰ ਸਕਦੇ ਹੋ, ਗਰਾਊਂਡ ਬਹੁਤ ਖੁੱਲਾ ਆਪਣੇ ਤੇ ਇੱਥੇ ਟੂਰਨਾਮੈਂਟ ਲਾਵਾਂਗੇ ਰੌਣਕਾਂ ਆਪਾਂ। ਨੰਨੇ ਮੁੰਨੇ ਬੱਚੇ ਸਾਰੇ ਖੇਡਦੇ ਫਿਰਦੇ ਦੇਖੋ ਸਾਰੇ ਗਰਾਊਂਡ 'ਚ।
ਵਿੱਚੋਂ ਕਈ ਬੱਚੇ ਨਹੀਂ ਗਏ।
ਛਾਂ ਦਾ ਪੂਰਾ ਪ੍ਰਬੰਧ ਹੈ ਇਸ ਟੂਰਨਾਮੈਂਟ ਥੱਲੇ ਇੱਥੇ ਬਹਿਣ ਨੂੰ ਟੈਂਟ ਵਗੈਰਾ ਸਾਰਾ ਲੱਗੂ, ਤੁਹਾਨੂੰ ਪਤਾ ਹੀ ਜਿਸ ਤਰ੍ਹਾਂ ਹੁੰਦਾ ਟੂਰਨਾਮੈਂਟ ਦਾ ਸਾਰਾ ਇੰਤਜ਼ਾਮ। ਠੀਕ ਹੈ ਮੁੰਡੇ ਸਾਰੇ ਬਾਏ ਬਾਏ ਕਰ ਦਿਓ ਇੱਕ ਵਾਰ ਫਿਰ।
Bye bye.
ਮਿਲਦੇ ਹਾਂ ਟੂਰਨਾਮੈਂਟ ਵਾਲੇ ਦਿਨ, ਠੀਕ ਹੈ?
ਓਕੇ।
ਚਲੋ ਜੀ, ਆਪਾਂ ਸਾਰੇ ਮੁੰਡਿਆਂ ਨਾਲ ਕਰ ਲਈ ਗੱਲਬਾਤ ਤੇ ਗਰਾਊਂਡ ਤੁਹਾਨੂੰ ਕਢਾਤਾ ਗੇੜਾ ਤੇ ਤੁਹਾਨੂੰ ਖੁਸ਼ਖਬਰੀ ਦੱਸਤੀ ਆ। ਗਰਮੀ ਫੇਰ ਆ ਜਨਤਾ ਦੀ ਯਾਰ, ਤੁਸੀਂ ਦੇਖ ਸਕਦੇ ਹੋ। ਤੇ ਜਾ ਕੇ ਆਪਾਂ ਕਰਦੇ ਹੈਗੇ ਆ ਵਲੌਗ the and. ਤੁਹਾਡੇ ਰੂਬਰੂ ਕੱਲ ਨੂੰ ਅੱਠ ਵਜੇ ਸਵੇਰ ਤੁਹਾਡੇ ਪੇਸ਼ ਹੋ ਜਾਊਗਾ ਤੇ ਸਾਰੇ ਜਾਣੇ ਜ਼ਰੂਰ ਦੇਖਿਓ। ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਕਰੋ ਲਾਈਕ ਤੇ ਵੱਧ ਤੋਂ ਵੱਧ ਕਰੋ ਸ਼ੇਅਰ। ਚਲੋ ਘਰੇ ਚੱਲਦੇ ਹਾਂ ਆਪਾਂ, ਪੀਣ ਦਾ ਕੰਮ ਵੀ ਕਰਨਾ ਦੋਸਤੋ ਜਾ ਕੇ। ਤੇ ਲਓ ਜੀ, ਪੀਣ ਆਪਾਂ ਕਰਕੇ ਇਕੱਠਾ ਤੇ ਪਾ ਲਿਆ ਬੋਰੀ ਵਿੱਚ ਤੇ ਹੁਣ ਆਪਾਂ ਚੱਲਦੇ ਆਂ ਪੀਣ ਰੱਖ ਕੇ ਆਉਂਦੇ ਆਂ ਤੇ ਪੀਣ ਰੱਖਣ ਤੋਂ ਬਾਅਦ ਕਰਦੇ ਆਂ ਵਲੌਗ ਦਾ ਆਪਾਂ ਐਂਡ ਜੀ। ਤੁਸੀਂ ਦੇਖ ਸਕਦੇ ਹੋ ਤਿਆਰੀ ਆ ਪੂਰੀ ਪੀਣ ਵਿੱਚ। ਰੱਖ ਲਿਆ ਮੋਟਰਸਾਈਕਲ ਤੇ ਆਪਾਂ ਤੇ ਆਪਾਂ ਚੱਲਦੇ ਹਾਂ ਹੁਣ ਚੱਕੀ ਵੱਲ ਨੂੰ ਦੋਸਤੋ। ਮਾੜੇ ਥਾਪੜ ਦਿਓ ਮਗਰੋਂ ਚੰਗਾ ਜਦੋਂ ਤੁਰਨ ਲੱਗਾ, ਓਕੇ ਕਰ ਦਿਓ। ਕਰਕੇ ਲੋਡ ਤੇ ਆਪਾਂ ਹੁਣ ਚੱਲੇ ਆਂ। ਤੇ ਲਓ ਜੀ, ਪਹੁੰਚ ਕੇ ਆਪਾਂ ਚੱਕੀ ਤੇ। ਚੱਕੀ ਲਾ ਬਾਈ ਹਣੀ ਆ ਗਿਆ ਜੀ, ਚੱਕੀ ਲਾ ਬਾਈ। ਆ ਤੇਰੀ ਵੀਡੀਓ ਬਣਾਉਣ ਲੱਗੇ ਵੀ ਚੱਕੀ ਤੇ ਬੰਦਾ ਹੈ ਨਹੀਂਗਾ। ਤੋਲਦੇ ਆ ਹੁਣ ਆਪਾਂ ਜੀ ਆਟਾ ਰੱਖ ਕੇ ਆਪਾਂ ਜਾ ਰਹੇ ਹਾਂ ਵਾਪਸ ਘਰ ਨੂੰ ਤੇ ਵਲੌਗ ਦਾ ਕਰਦੇ ਐਂਡ।
ਪੀਣ ਤੇ ਆਪਾਂ ਚੱਲਦੇ ਘਰੇ।
ਅੱਜ ਦਾ ਵਲੌਗ ਆਪਣਾ ਤੁਹਾਨੂੰ ਕਿੱਦਾਂ ਲੱਗਾ, ਚੈਨਲ ਕਰੋ ਸਬਸਕ੍ਰਾਈਬ ਤੇ ਵੀਡੀਓ ਕਰੋ ਲਾਈਕ ਤੇ ਵੱਧ ਤੋਂ ਵੱਧ ਕਰਿਓ ਸ਼ੇਅਰ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਬਾਏ ਬਾਏ, ਮਿਲਦੇ ਕਿਸੇ ਨਵੇਂ ਵਲੌਗ ਦੇ ਵਿੱਚ ਜੀ।